ਫੋਟੋ ਹੈ ਕਿਸੇ ਦੀ ਯਾਰ।
ਫੋਟੋ ਨਹੀਂ, ਥੱਲੇ ਪੜ੍ਹ ਕੇ ਲਿਖਿਆ ਹੋਇਆ, ਇਹ ਜਾਣ ਕੇ ਪੰਜਾਬੀ 'ਚ ਲਿਖਿਆ ਵੀ ਬਾਬੇ ਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜਾ ਮੰਤਰ ਹੈ।
ਮੈਂ ਕੋਈ ਚੀਜ਼ ਲਿਆ ਕੇ ਚੇਪਦਾ ਇਹਨੂੰ ਘਰੋਂ ਨਾ, ਲਿੱਟੀ ਬਣਾ ਕੇ ਚੰਪ ਲਾਉਂਗਾ ਹੁਣ ਕੇ ਇਹਨੂੰ ਜੇਬ 'ਚ ਪਾ ਲੈਣਾ।
ਕੁੜੀ ਮਾਰ ਕੇ ਦੱਬ ਦੇਣਗੇ।
ਕਿਧਰੇ ਨਹੀਂ ਦੱਬਦੇ ਉਹ ਕੁੜੀ, ਮੇਰੇ ਵੀ ਗੋਡੇ ਦੁਖਦੇ ਆ।
ਉਹ ਉੱਪਰ ਜਾ ਗੇਟ ਖੁੱਲ੍ਹ ਗਿਆ।
ਕਿਉਂ ਮਾਰਦਾ ਯਾਰ?
ਉਹ ਨਹੀਂ ਪਿਆ ਓਏ ਹੈ।
ਖੜ ਜਾ ਖੜ ਜਾ, ਭੱਜੂ ਪੈਣਾ।
ਤੂੰ ਮੇਰੇ ਮਾਰਿਆ।
ਕੋਈ ਨੀ, ਫਿਰ ਕੀ ਹੁੰਦਾ, ਵੱਡੇ ਮਾਰਦੇ ਹੁੰਦੇ ਨੇਗੇ।
ਉਹ ਚੱਲ ਕੋਈ ਨੀ।
ਲੱਗਿਆ ਪੈਗ ਲਾ ਬਈ ਅੱਜ।
ਹਾਂਜੀ। ਅੱਛਾ।
ਮੇਰਾ ਵੀ ਨਾ ਅੱਜ ਸਰੀਰ ਭੈਣਦਾ ਬਦ ਪਾਰਾ ਵਧਿਆ ਪਿਆ ਮੇਰੇ ਖਿਆਲ ਦਾ, ਇਹ ਨਹੀਂ ਪਤਾ ਕੋਈ ਕਤਲ ਹੋ ਜੇ ਅੱਜ ਕਿਸੇ ਨੂੰ, ਇਹ ਨਹੀਂ ਪਤਾ ਵੜ ਦੀਏ।
ਨਹੀਂ
ਤੇਰੇ ਵਰਗੇ ਭਾਈਆਂ ਦਾ ਸਹਾਰਾ ਹੈ ਬਸ ਨਾਲ।
ਨਾ ਠੀਕ ਹੈ ਬਈ, ਜਿਹੜਾ ਬੰਦਾ ਕੰਮ ਹੀ ਨਾ ਆਇਆ ਮੌਕੇ ਤੇ ਉਹ ਬੰਦਾ ਹੀ ਕੀ ਹੈ।
ਹਾਂ ਜੱਗਿਆ ਪੈਗ ਲਾ ਬਈ ਜਿੰਨਾ ਮਰਜ਼ੀ।
ਹਾਂਜੀ। ਨਾ ਪੈਗ ਦਾ ਲਾਇਆ।
ਆ ਪਈ ਅੱਲ ਵਰਗੀ ਹੈ, ਹੋਰ ਲੋੜ ਆ ਹੋਰ ਆ ਜੂ।
ਨਹੀਂ ਨਹੀਂ, ਬਸ ਬਸ।
ਹਾਂ ਪਤਾ ਕੀ ਆ, ਅੱਜ ਨਾ ਇਹਦਾ ਜਵਾਕ ਜੇ ਨੇ ਪਾਰਾ ਵਧਾਤਾ, ਉਹਦੇ ਲਾਈਆਂ ਪਹਿਲਾਂ ਤਾਂ, ਉਦੋਂ ਪਹਿਲਾਂ ਉਹ ਵੱਡਾ ਉਹ ਰੁੱਸ ਕੇ ਭੱਜਿਆ ਹੈ।
ਅੱਛਾ। ਮੈਂ ਪਾਣੀ ਪੂਣੀ ਹੈ ਨਹੀਂ ਤੇ ਰੁੱਖੀ ਵਾਲੀ ਰੁੱਖੀ
ਪਾਣੀ ਇਹਦੇ ਵਿੱਚ ਪਾਇਆ ਪਿਆ ਹੁੰਦਾ ਮੇਰਾ, ਮਿਕਸ ਕਰਿਆ ਪਿਆ, ਮੇਰੇ ਕੋਲ ਇੱਥੇ ਹੈ ਨਹੀਂ ਸੀਗਾ। ਤੇ ਉਹ ਦੂਜਾ 2-3 ਦਿਨ ਹੋ ਗਏ ਉਹ ਭੱਜੇ ਨੂੰ, ਅੱਜ ਇੱਕ ਚੜਦਾ ਚੰਦ ਹੋਰ ਆ ਗਿਆ ਹੈ, ਉਹਦਾ ਕੁੜੀ ਦਾ ਪਿਓ ਨਾ ਮਾਂ ਉਹ ਆ ਗਈ, ਕਹਾੜੀ ਚੱਕੀ ਫਿਰੇ, ਐਵੇਂ ਕਰ ਦੂੰਗਾ ਕਰ ਯਾਰ, ਬਸ ਪਰ ਪੂਰਾ ਵਧਿਆ ਪਿਆ।
ਘੱਟਦਾ ਕਰ। ਅੱਛਾ। ਅੱਛਾ।
ਲੈ ਮਾੜਾ ਜਿਹਾ ਲਾ ਲਈਏ ਤੇ ਐਂ ਬੋਤਲ ਨੂੰ ਮੂੰਹ ਲਾਉਣ ਦੇ।
ਲਾਓ ਜੀ, ਲਾਓ ਲਾਓ।
ਉਹ ਆ ਬੈਠਾ ਉਹ ਕੁਦਰਾ, ਉਹ ਕੁਦਰ ਸਿਆ, ਉਹ ਤੂੰ ਇੱਥੇ ਬੈਠਾ ਤੈਨੂੰ ਮੈਂ ਲੈ ਕਦੇ ਉਰੇ ਵੀ ਆ ਗਿਆ।
ਹਾਂ ਉਹ ਤੂਰੇ ਵੀ ਆ ਗਿਆ।
ਓਏ ਮੈਂ ਤਾਂ ਤੈਨੂੰ ਐ ਕਹਿਣਾ ਆ ਚੱਲੀ ਆਪਾਂ ਲੱਭ ਕੇ ਲਿਆਈ ਮੁੰਡੇ ਨੂੰ ਫਿਰ।
ਲੱਭ ਲਿਆਵਾਂਗੇ ਹੁਣ ਯਾਰ ਪੈਗ ਪੁੱਗ ਤੇ ਲਾਉਣਾ, ਪੈਗ ਲਾ ਪਹਿਲਾਂ ਤੂੰ।
ਆ ਤੂੰ ਖੜਾ ਹੋ ਯਾਰ, ਤੂੰ ਨੇ ਪਾਗਣ ਜਾਣਾ, ਤੂੰ ਖੜਾ ਹੋ।
ਹਾਂ ਮੇਰੀ ਗੱਲ ਸੁਣ,
ਉਹ ਦੋ ਪੈਗਣੇ ਉਹ ਤੇ ਉਹ ਕਰੀ ਜਾਣਾ, ਤੂੰ ਖੜਾ ਹੋ।
ਮੈਂ ਹੁਣ ਹੈਗਾ ਸੈੱਟ।
ਹਾਂ
ਜਾਂ ਤਾਂ ਐਂ ਕਰ, ਅੱਧਾ ਕੁ ਘੰਟਾ ਖੜ ਜਾ।
ਅੱਧਾ ਘੰਟਾ।
ਹਾਂ ਬਸ ਮੈਨੂੰ ਮਾੜਾ ਜਿਹਾ ਨਾ
ਉਹ ਤੂੰ ਮੇਰੀ ਗੱਲ ਤਾਂ ਸੁਣ ਲਾ ਕੁਦਰ ਸਿਆ।
ਅੱਖਾਂ ਜਿਹੀਆਂ ਮਿਚੀ ਜਾਂਦੀਆਂ ਨੇ।
ਉਹ ਕੋਈ ਨੀ, ਨਿੰਬੂ ਨਿੰਬੂ ਨਿਚੋੜ ਕੇ ਪਾਉਣਾ ਤੈਨੂੰ, ਖੜਾ ਹੋ ਕਰਾਂ ਸੈੱਟ ਕਰਦਾ ਤੈਨੂੰ, ਖੜਾ ਹੋਇਆ ਕਰਾਂ ਮਿੰਟ ਮਾਰ।
ਤਾਂ
ਓਏ ਤੈਨੂੰ ਕਿੱਧਰ ਬਿਠਾ ਰੱਖਿਆ ਤੈਂ?
ਇੱਥੇ ਐ ਤੂੰ। ਓਏ ਮਿੱਤਰ ਹੈ ਆਪਣਾ, ਮਿੱਤਰ
ਅਸੀਂ ਗੱਲੇ ਕਰੀ ਜਾਂਦੇ ਸੀ।
ਉਹ ਜਾ ਯਾਰ,
ਮਿੱਤਰ ਹੈ ਆਪਣਾ,
ਮਿੱਤਰ।
ਮੈਂ ਤਾਂ ਹੀ ਕਹਿਣਾ
ਜੋ ਜੁੰਡੀ ਦਾ ਯਾਰ ਹੈ ਮੇਰਾ ਇਹ।
ਉਹ ਇਹਨੂੰ ਵੀ ਨਾਲ ਹੀ ਲੈ ਚੱਲਦਾ।
ਹਾਂ ਵੇਖ ਲੈ।
ਚਲੋ ਇਹਨੂੰ ਤੇਰੇ ਮਿੱਤਰ ਨੂੰ
ਕਿਹਨੂੰ ਮੇਰੇ ਬੁੱਧ ਦੇ ਤੁਰਿਆ ਤਾਂ ਆਪਾਂ ਤੋਂ ਨਹੀਂ ਜਾਂਦਾ ਇਹਨੂੰ।
ਹਾਂ।
ਇਹ ਇੱਥੇ ਖੇਤ ਵੀ ਜ਼ਰੂਰੀ ਹੈ ਇੱਕ। ਅੱਗੇ ਗੱਲ ਸੁਣ, ਆ ਤੇਰੇ ਕੋਲੇ ਪਈ ਹੈ, ਹੈਂ
ਚੱਲ ਤੂੰ ਇਹਨੂੰ ਐ ਕਰ ਖੇਤ ਰਹਿ ਪਊ ਤੂੰ ਚੱਲ।
ਠੀਕ ਹੈ, ਠੀਕ ਹੈ।
ਹੋਰ ਲੋੜ ਹੋਈ ਉਹ ਜਿਹੜੀ ਪਰਲੇ ਕਿਆਰੇ ਵਾਲੀ ਵੱਟ ਜੀ ਐ, ਜਿੱਥੇ ਉਹ ਕਾਨਾ ਜਾ ਕੱਢਿਆ ਪਿਆ, ਉਹਦੀ
ਹਾਂ, ਅੱਛਾ,
ਓਏ ਆ ਜਾ ਹੁਣ, ਤੂੰ ਤਾਂ ਗੱਲੀ ਪੈ ਗਿਆ, ਖੜਾ ਹੋ ਗਿਆ
ਸੇਧ ਨਾਲ ਉੱਥੇ ਦੱਬੀ ਪਈ ਐ।
ਠੀਕ ਹੈ।
ਠੀਕ ਐ, ਜੇ ਕਿਤੇ ਉਹ ਹੋਇਆ।
ਮਿੰਟ ਪਰ। ਉਹ ਬੜੇ ਉਹ ਖੜਾ ਹੋ
ਚੱਲ ਠੀਕ ਐ ਫਿਰ, ਚੰਗਾ।
ਜੀ, ਠੀਕ ਹੈ, ਕੋਈ ਗੱਲ ਨੀ।
ਆਏ ਉਹ ਯਾਰ ਐਂ ਦੱਸ ਫਿਰ, ਮੈਂ ਕਹਿੰਦਾ ਵੀ ਆਪਾਂ ਬੰਟੀ ਵਾਲੀ ਗੱਡੀ ਨਾ ਪੁੱਛ ਲਈਏ, ਕੋ ਮੋਟਰਸਾਈਕਲ ਤੇ ਚੱਲੀਏ?
ਚੱਲ। ਹਾਂ, ਗੱਡੀ ਉਹ ਦੋ ਤਾਂ ਆ ਜਾਣੇ ਆਗੇ ਕਦਰਾ ਫਰਾ।
ਚੱਲ ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਨਾ ਆਪਾਂ ਉਹ ਆਪਣੇ ਵਾਲੇ ਜਵਾਕ ਜੇ ਨੂੰ ਦੇਖਦੇ ਆ ਫਿਰ,
ਹਾਂ, ਗੇੜੇ ਨੂੰ ਉਹ ਸਿੰਗਰ ਆ ਜਿਹੜਾ ਉਹ।
ਜੈਲੇ ਨੂੰ। ਉਹ ਆਹੋ, ਉਦੋਂ ਤੈਨੂੰ ਪਤਾ ਉਹਦੇ ਲੱਗ ਗਈਆਂ ਚਾਰ, ਉਹ ਗੁੱਸੇ ਜਿਹੇ ਚ ਵਗ ਗਿਆ।
ਚੱਲ ਆ ਜਾ ਆ ਜਾ ਆ ਜਾ।
ਤੇ
ਓਏ ਮੈਂ ਤਾਂ ਤੈਨੂੰ ਸਾਰੇ ਲੱਭ ਲਿਆ ਪਤੰਦਰਾ, ਤੂੰ ਨਾ ਮਾਂ ਦਾ ਸ਼ੇਰਾ ਥਿਆ ਕਿਤੋਂ।
ਉਹ ਮੈਂ ਇੱਥੇ ਆ ਗਿਆ ਜੀ ਮੋੜ।
ਆਈ
ਦੀ ਪੰਜਵੀਂ ਟ੍ਰੇਨ ਲੰਘਾਤੀ ਮੈਂ, ਕੋਈ ਨਹੀਂ ਆਇਆ ਘਰੋਂ ਲੈਣ। ਇੱਜ਼ਤ ਨਹੀਂ ਉਹ ਤਾਂ ਹੁਣ ਐ ਜੇ ਜੀ ਕਰੀ ਜਾਂਦਾ ਸੱਚੀਓ ਪੈ ਜਾ ਯਾਰ ਟ੍ਰੇਨ ਇੱਥੇ ਤਾਂ ਮੈਂ ਚੜ ਜਾ ਕਾਹਦੇ ਵਾਲੀ ਇਹ ਯਾਰ, ਤੂੰ ਜਾਂਦੀ ਕਿੱਥੇ ਆ?
ਮੇਰੇ ਸਾਲੇ ਗੁੱਸੇ ਕੱਲੀ ਬਾਲੇ ਵਧੇ ਫਿਰਦੇ ਨੇ। ਐਂ ਕਰ, ਮਾੜਾ ਜਿਹਾ ਡਾਕਟਰ ਨਹੀਂ ਆਉਂਦੀ ਇੱਥੇ, ਰੋਕੀ ਮਾੜਾ ਜਿਹਾ, ਰੋਕੀ ਡਾਕਟਰ ਨਹੀਂ ਸਾਹਿਬ ਕੋਲੇ।
ਰੋਕ ਰੋਕ, ਉਹ ਡਿੱਗਣਾ ਚਾਹੀਦਾ ਹੌਲੀ ਹੌਲੀ।
ਡਾਕਟਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕਿੱਧਰ ਜੀ?
ਹਾਂ, ਹੋਰ ਜੀ ਇਧਰੋਂ ਅੱਜ ਸਕੂਟਰੀ ਤੁਰੇ ਆਉਂਦੇ ਹੋ?
ਕਿਵੇਂ? ਬਸ ਅੱਜ ਨਾ ਇੱਕ ਤਾਂ ਆਪਣਾ ਘਰੇ ਬਾਗੇ ਸੀ ਆਪਣੇ।
ਅੱਛਾ, ਉਧਰੋਂ।
ਹਾਂ, ਭੈਣ ਜੀ ਨੂੰ ਦੇਖਣ, ਤੇ ਇੱਕ ਮੈਂ ਦੇਬੂ ਗਿੱਲ ਕੇ ਰੁਕੀ ਸੀਗੀ, ਉਹਨਾਂ ਦੇ ਵੀ ਮਰੀਜ਼ ਸੀਗਾ ਇੱਕ।
ਇੱਕ ਨਾ ਜੀ ਮਾੜਾ ਜਿਹਾ ਕੰਮ ਕਰਿਓ, ਅੱਜ ਰਿਸ਼ਤੇਦਾਰ ਆਏ ਵੇ ਸੀਗੇ, ਪੈਗ ਜਾ ਲਾ ਲਿਆ, ਛੋਟਾ ਥੋੜਾ ਜਿਹਾ ਗੁੱਸੇ ਜੋ ਕੇ ਵਗ ਗਿਆ।
ਹਾਂਜੀ।
ਕੋਈ ਗੋਲੀ ਦੋ ਇਹ ਜੀ ਜਿਹੜਾ ਮਾੜਾ ਜਿਹਾ ਸਰੀਰ ਦਾ ਸੈੱਟ ਜਾ ਹੋ ਜੇ।
ਅੱਛਾ, ਠੀਕ ਹੈ ਜੀ।
ਉਹ ਤਾਂ ਜੀ ਉੱਥੇ ਲੋਟ ਪੋਟ ਹੋਇਆ ਪਿਆ ਜਦੋਂ ਚੱਕ ਕੇ ਲਿਆਂਦਾ ਗਾ।
ਅੱਛਾ,
ਇੰਨੀ ਵੀ ਨਹੀਂ ਪੀਤੀ, ਇਹ ਤਾਂ ਰੋਜ਼ ਦਾ ਕੰਮ ਹੈ।
ਉਹ ਤੇ ਬੇਹੋਸ਼ ਦਾ ਹੋਇਆ ਪਿਆ ਸੀ ਪਤੰਦਰਾ ਉੱਥੇ।
ਆਹ ਇੱਕ ਇੱਕ ਗੋਲੀ ਲੈ ਲਓ ਜੀ, ਇਹ ਜੀਭ ਥੱਲੇ ਰੱਖ ਲਿਓ ਤੇ ਨਸ਼ਾ ਤੁਹਾਡਾ ਠੀਕ ਹੈ ਘਟ ਜੂਗਾ।
ਇਹ ਜੀਵ ਵਾਲੀ ਕੁੜੀ
ਜੀਭ ਵਾਲੀ ਗੋਲੀ ਨਹੀਂ ਹੈਗੀ,
ਉਹ ਨਹੀਂ ਹੈਗੀ ਇਹ, ਉਹ ਨਹੀਂ ਹੈਗੀ।
ਉਹ ਪੁੱਛਣ ਦਾ ਤਾਂ ਫਰਜ਼ ਬਣਦਾ।
ਚੱਲ ਤੂੰ ਕਿੱਕ ਮਾਰ।
ਚੱਲ
ਚੰਗਾ ਜੀ ਡਾਕਟਰ।
ਇਹਦੇ ਨਾਲ ਨਾ ਨਸ਼ਾ ਥੋੜਾ ਜਿਹਾ ਢੈਲਾ ਹੋ ਜੂਗਾ ਬਾਈ ਜੀ।
ਲੈ ਉਹ ਇੱਕ ਮੈਂ ਤੈਨੂੰ ਦਿੰਦਾ, ਚੱਲ ਚੱਲ ਛੇਤੀ ਚੱਲ ਜਵਾਕ ਜੇ ਨੂੰ ਇੱਕ ਤੈਨੂੰ ਦਿੰਦਾ, ਇੱਕ ਮੈਂ ਆਪ ਰੱਖ ਲੈਣਾ ਜੀਭ ਥੱਲੇ।
ਮੈਂ ਤਾਂ ਪਿੰਡ ਦੇ ਸਭ ਤੋਂ ਵੱਡੇ ਚੁਗਲਖੋਰ ਨੂੰ ਦੱਸ ਕੇ ਆਇਆ ਵੀ ਮੈਂ ਜਾਨਾ ਲੈਣ, ਤੇ ਮੈਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਚਾਚੇ ਨੇ। ਉਹੀ ਕਰਦੇ ਰਹਿੰਦੇ ਨੇ ਪਿਆਰ ਕਰਦੇ, ਕਿਹੜਾ ਕਰਦਾ, ਕੋਈ ਨਹੀਂ ਆਇਆ ਮੇਰੇ ਮਗਰ। ਕੁੱਪਾਂ ਦੀ ਭੁੱਖ ਇੰਨੀ ਲੱਗੀ ਪਈ ਨਾ ਪੈਸਾ ਜੇਬ 'ਚ ਯਾਰ। ਆਹ ਕਿਹੜੇ ਆਉਂਦੇ ਨੇ, ਲੱਗਦਾ ਤਾਂ ਉਹੀ ਆ ਉਹ ਚਾਚਾ ਤੇ ਮਾਸੜ।
ਕਿਤੇ ਦੀਂਦੀ ਨਹੀਂ ਜਵਾਕ ਜਾ ਯਾਰ।
ਯਾਰ ਸਾਰਾ ਇੱਧਰ ਸਾਰਾ ਹੁਣ ਤਾਂ ਜਮਾ ਥੱਕ ਗਿਆ, ਹੁਣ ਤੇਰਾ ਕਰੀ ਚੱਲਾਂਗੇ ਜਨਾਬ।
ਥੀ ਪੈ ਜਾ, ਆਉਂਦੇ ਨੇ, ਮੈਨੂੰ ਲੱਗਦਾ ਆਉਂਦੇ ਨੇਗੇ। ਪੈ ਜਾ ਆਪਣਾ। 1 2 3 ਸਟਾਰਟ। ਹਾਏ ਗਰਮ ਆਉ ਪੈਂਦੀ ਲੈਣਾ।
ਇੱਥੇ ਇੱਕ ਵਾਰੀ ਮਾੜਾ ਜਿਹਾ ਨਾ ਗੇੜਾ ਗੂੜਾ ਦੇ ਕੇ ਦੇਖ ਲਾ, ਉਰੇ ਕਿਤੇ ਝਾੜੀਆਂ ਝੂੜੀਆਂ ਜਿਹੇ ਚ
ਦੇਖ ਲੋ।
ਮੈਨੂੰ ਤਾਂ ਕਿਤੇ ਨਹੀਂ
ਪਿਆ।
ਉਹ ਤਾਂ ਚੱਕ ਕੇ ਨਹੀਂ, ਉਹ ਤਾਂ ਚੱਕ ਕੇ ਲੰਘ
ਦੇਖਦਾ, ਮੈਂ ਤਾਂ ਉਹ ਤੱਕ ਦੇਖ।
ਚੱਲ ਇੱਥੇ ਥੋੜਾ ਜਿਹਾ ਦੂਰ ਤੱਕ ਹੋਰ ਦੇ।
ਗਏ।
ਹਾਂ, ਔਰ ਕੀ ਹੋ ਗਿਆ?
ਇੱਥੇ ਖੜਾਈ, ਮਾੜਾ ਜਿਹਾ ਖੜਾਈ। ਐ ਲੱਗਦਾ ਉਹਦੀ, ਐਂ ਜੇ ਨਹੀਂ ਲੱਗਦਾ ਤੈਨੂੰ ਜਿਵੇਂ ਉਹਦੀ ਬਾਜ ਜਿਹਾ ਕੂਕਾਂ ਜਿਹੀਆਂ ਉਹਦੀਆਂ ਹੁੰਦੀਆਂ ਨੇ ਕਿ ਮਾਰਦਾ ਹੁੰਦਾ ਜੈਲੇ ਜੈਲੇ ਦੀ ਆਵਾਜ਼ ਜੀ ਲੱਗੀ ਮੈਨੂੰ ਇੱਥੇ।
ਹੈ ਹੈ
ਆ ਦੇ, ਆ ਦੇ,
ਉਹ ਹਾਂ, ਬਾਤ ਤਾਂ ਮੈਨੂੰ ਵੀ ਸੁਣੀ ਜਾਂਦੀ ਆ।
ਬਾਜ ਤਾਂ ਉਸੇ ਦੀ ਹੈ।
ਉਧਰ ਦੇਖਣ ਲਈ ਆ, ਪਰ ਇਹ ਕਈ ਵਾਰ ਪਤਾ ਹੀ ਨਹੀਂ ਹੁੰਦਾ, ਰੇਲ ਗੱਡੀ ਤੇ ਪਿਆ ਹੁੰਦਾ ਅੰਦਰ।
ਹਾਂ, ਇੱਥੇ ਆਪਾਂ ਦੇਖਦੇ ਹਾਂ ਇੱਕ ਮਿੰਟ ਹੋ ਤੱਕ ਨਾ। ਆ ਦੇ, ਸੁਣਦਾ ਤੈਨੂੰ?
ਹਾਂ ਹਾਂ, ਮੈਨੂੰ ਲਾਉਂਦਾ ਇੱਧਰ।
ਇੱਧਰ ਲਾ, ਸਾਈਡ ਤੇ, ਸਾਈਡ ਤੇ ਲਾ, ਸਾਈਡ ਤੇ,
ਆ ਗਲਾਸੀ ਫੜਾ ਮੈਨੂੰ, ਕੁੱਟ ਕੇ ਲਿਆਉਂਦੀ।
ਸਾਈਡ ਤੇ ਲਾ ਮਾੜਾ ਜਾ। ਹੈ, ਆ ਦੇ, ਆ ਦੇ, ਦੇਖ ਹੈ ਕਾਹਨੂੰ ਯਾਰ ਜਵਾਬ।
ਉਹ ਮੈਂ ਉਹਨੂੰ ਕਰੂੰ ਬਾਤ ਨੂੰ। ਓਏ ਹੋ ਪਿਆ, ਹੋ ਪਿਆ, ਖੜ ਜਾ, ਖੜ ਜਾ, ਭੱਜੂ ਪੈਣਾ, ਖੜ ਜਾ।
ਉਹ ਨਹੀਂ ਪਿਆ ਓਏ ਹੈ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਜਾਓ।
ਤੂੰ ਐਂ ਕਰ, ਆਇਆ ਇੱਧਰ ਦੀ ਜਾ, ਮੈਂ ਇੱਧਰ ਦੀ ਆਉਣਾ।
ਪੈਂਦੇ ਆ ਜਾਓ, ਭੁੱਖ ਲੱਗੀ ਪਈ ਆ ਮੈਨੂੰ।
ਉਹ ਜੈਲੇ, ਜੈਲੇ ਓਏ ਪੁੱਤ, ਇਹ ਕੀ ਕਰੀ ਜਾਂਦਾ ਤੂੰ ਹੈ?
ਹਾਂ, ਤੁਸੀਂ ਇੱਥੇ ਕਿਉਂ ਆ ਗਏ ਓਏ?
ਇੱਥੇ ਕਿੱਧਰ
ਇੱਥੇ ਕਿਉਂ ਆ ਗਏ?
ਨਾ ਪੁੱਤ, ਨਾ, ਨਾ
ਇਹ ਕਿੱਧਰ ਬੈਠਾ ਹੈ?
ਮਾਰਨਾ ਪੁੱਤ, ਕੀ ਗੱਲ ਹੈ? ਨਾ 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 ਪੁੱਤ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ ਹੈ। ਤੂੰ ਤਾਂ ਮੇਰਾ ਲਾਡਲਾ।
ਉਹਨਾਂ ਤੈਨੂੰ ਸਾਰੇ ਲੱਭਣਾ ਤੇ ਫੋਨ ਫਾੜਨਾ ਚੱਕ ਲੈ।
ਤੂੰ ਮੇਰੇ ਮਾਰਿਆ।
ਕੋਈ ਨੀ, ਫਿਰ ਕੀ ਹੁੰਦਾ, ਵੱਡੇ ਮਾਰਦੇ ਹੁੰਦੇ ਨੇਗੇ।
ਉਹ ਚੱਲ ਕੋਈ ਨਾ, ਕੋਈ ਨਾ, ਆ ਜਾ, ਚੱਲਦਾ ਪਾ, ਆ ਜਾ ਚੱਲ।
ਮੈਂ ਨਹੀਂ ਜਾਂਦਾ ਘਰੇ
ਘਰੇ ਉੱਪਰ ਚੱਲ। ਉਹ ਮੰਗਾ ਭਾਂਡੇ,
ਤੂੰ ਮੇਰੀ ਗੱਲ ਸੁਣ,
ਮੈਂ
ਗੱਡੀ ਆ ਗਈ ਭਾਂਡੇ, ਗੱਡੀ ਆ ਜਾ।
ਤੈਨੂੰ ਚੀਜ਼ੀ ਲੈ ਕੇ ਦੂੰ ਹੈ, ਚੀਜ਼ੀ ਹੈ।
ਆਪੇ ਲਿਆਉਂ, ਤੂੰ ਮੈਨੂੰ ਪੈਸੇ ਦੇ ਦੇ।
ਤੂੰ ਖਾ ਰਹੀ ਸੀ ਕੁਛ, ਖਾ ਲਿਆ ਸੀਗਾ?
ਅਰੇ ਪੈਸੇ ਮੰਗਦਾ।
ਮੈਂ ਕੁਝ ਨਹੀਂ ਖਾਦਾ ਮੈਂ ਤਾਂ ਤੜਕੇ।
ਤੈਨੂੰ ਦੇਊਂਗਾ ਪੈਸੇ ਪੁੱਤ, ਆ ਜਾ ਘਰੇ ਤਾਂ ਚੱਲ।
ਉਹ ਪਹਿਲਾਂ ਪੈਸੇ ਦੇ ਫਿਰ ਜੀ।
ਚੱਲ ਐਂ ਕਰ, ਚੱਲ ਐਂ ਕਰ ਕਦਰਾ ਔਰ ਗੱਡੀ ਨਾ ਆ ਜੇ, ਮੈਂ ਕਹਿੰਦਾ ਸਾਈਡ ਤੇ ਕਰ ਲਓ ਪਹਿਲਾਂ।
ਪੈਸੇ ਤੈਨੂੰ ਦੇ ਦੂੰ ਪੈਸੇ ਪੁੱਤ, ਕੀ ਹੈ? ਹੈ ਕੀ ਲੈਣਾ ਪੈਸੇ ਦਾ ਹੈ?
500 ਦੇ ਦੇ।
500 ਤਾਂ ਹੁਣ ਮੇਰੇ ਕੋਲੇ ਹੈ ਨਹੀਂ, ਮੇਰੇ ਕੋਲ
ਚਲ ਆ ਦੇ ਦੇ, ਕਿੰਨੇ ਨੇ ਦੇ ਦੇ, ਬਸ ਕੋਈ ਠੀਕ ਆ।
400 ਆ ਗਾ। ਤੇ ਤੈਨੂੰ ਮੈਂ ਪਹਿਲਾਂ ਕਿਤੇ ਪੈਸਿਆਂ ਨੂੰ ਜਵਾਬ ਦਿੱਤਾ? ਤੂੰ ਇਹੋ ਜਿਹੇ ਕੰਮ ਕਾਹਤੋਂ ਕਰਦਾ?
ਗੱਡੀ ਆ ਗਈ ਪਤੰਦਰੋ, ਪਰ ਸਾਈਡ ਤੇ ਤਾਂ ਹੋ ਜਾ, ਮੈਂ ਮੋਟਰਸਾਈਕਲ ਲਿਆਵਾਂ ਆ ਫੜਾ।
ਹਾਲੇ ਤਾਂ ਆਪਾਂ ਦੂਜੇ ਨੂੰ ਹਾਲੇ ਤਾਂ ਉਹਨੂੰ ਵੀ ਭਾਲਣਾ ਹੈ। ਉਹ ਵੱਡਾ ਪਤਾ ਨਹੀਂ ਸਿਆਸਤ ਸਾਰਿਆਂ ਦੀ ਤੂੰ ਤਾਂ ਆਹੋ ਹੋਇਆ ਪਿਆ ਹੈ। ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ ਸਿਆਣ ਤਾਂ, ਇਹ ਨਹੀਂ ਕਰੀਦਾ ਹੁੰਦਾ।
ਮੈਨੂੰ ਪਤਾ ਕਿੰਨੀ ਫਿਕਰ ਆ।
ਜੈਲਿਆ, ਮੇਰੀ ਗੱਲ ਸੁਣ ਹੈ, ਹਾਲੇ ਦੇਖ ਉਹਨੂੰ ਦੂਜੇ ਨੇ ਵੀ ਭਾਲਣਾ ਆ ਸੀਗਾ। ਇਹ ਜੱਗਾ ਡਾਕੂ ਬਣ ਕੇ ਇਹ ਆ ਗਿਆ ਕਹਾੜੀ ਚੱਕ ਕੇ ਵੱਡਾ।
ਹੈਂ, ਮੈਨੂੰ ਵੀ ਫਿਕਰ ਆ ਉਹਦੀ। ਮੈਂ ਪਤਾ ਕਿ ਮੈਂ ਪਤਾ ਕੀਤਾ ਗਾ ਵੀ ਉਹ ਕਿੱਥੇ ਗਿਆ ਹੋਇਆਗਾ।
ਤੈਨੂੰ ਪਤਾ ਹੈ?
ਮੈਂ ਪਹਿਲਾਂ ਪਤਾ ਕਰਕੇ ਫੇਰ ਆਇਆ ਉਰੇ।
ਹੈ ਕਿੱਥੇ ਆ ਪੁੱਤ ਫਿਰ ਦੱਸ ਤੂੰ ਉਹ ਹੈ? ਹੈਂ?
ਮੇਰਾ ਖਰਚਾ ਹੋ ਗਿਆ ਉਹਨੂੰ ਪੁੱਤ ਪਤਾ ਕਰਨ ਤੇ, ਮੈਨੂੰ 500 ਰੁਪਇਆ ਹੋਰ ਦੇ ਫਿਰ।
ਮੇਰਾ ਸੋਹਣਾ ਪੁੱਤ ਹੈ।
ਯਾਰ ਐਂ ਕਾਹਤੋਂ ਕਰਦਾ ਹੁੰਦਾ, ਸਾਰੇ ਤੇਰੇ ਹੀ ਨੇਗੇ, ਤੂੰ 500 ਰੁਪਏ।
ਮੇਰਾ ਖਰਚਾ ਹੋ ਗਿਆ, ਮੈਂ ਦੇਣੇ ਆ, ਜਿਹੜੇ ਬੰਦੇ ਨੇ ਖਬਰ ਦਿੱਤੀ ਆ ਮੈਨੂੰ ਉਹਨੂੰ ਦੇਣੇ ਪੈਣਗੇ ਹੁਣ, ਐਵੇਂ ਥੋੜੀ ਖਬਰਾਂ ਮਿਲਦੀਆਂ ਨੇਗੀਆਂ।
ਦੇਖੀ ਪਹਿਲਾਂ ਤੂੰ ਬੋਤਲ ਚੱਕ ਕੇ ਮੇਰੀ ਉਹ ਤੂੰ ਕਿਸੇ ਨੂੰ ਦੇਤੀ ਹੈ। ਜਿਹੜੀ ਫਿਰ ਪੁੱਤ ਪੁੱਛ ਤਾਂ ਲਈਦਾ ਹੁੰਦਾਗਾ ਮਾੜਾ ਮੋਟਾ।
ਉਹ ਤਾਂ ਫਿਰ ਮੈਂ ਕੰਮ ਨੂੰ ਦਿੱਤੀ ਹੈਗੀ, ਮੈਂ ਕੰਮ ਨਹੀਂ ਲੱਗਣਾ ਯਾਰ।
ਆ ਜਾ ਉੱਥੇ ਸਾਹਮਣੇ ਚੱਲਦੇ ਆਪਾਂ ਹੈ।
ਲੈ ਐਂ ਕਰ, ਮੈਨੂੰ 500 ਰੁਪਇਆ ਦੇ ਦੇ, ਮੈਂ ਉਹ ਬੰਦੇ ਦਾ ਦੇ ਦਾਂ ਜੀ ਤੋਂ ਮੈਂ ਖਬਰ ਲੈਤੀ ਆ।
ਤੂੰ ਮੋਟਰਸਾਈਕਲ ਲੈ ਕੇ ਆਉਂਦਾ। 500 ਪੁੱਤ, ਹੁਣ ਤੈਨੂੰ 400 ਰੁਪਿਆ ਤਾਂ ਹੁਣ ਦਿੱਤਾ ਹੈ ਮੈਂ ਤੈਨੂੰ 500।
ਉਹ ਤਾਂ ਮੈਂ ਭੁੱਖਾ ਗਾ, ਮੈਂ ਕੁਝ ਖਾ ਲੂੰਗਾ।
ਫਿਰ ਕੋਈ ਨਹੀਂ, ਖਵਾ ਦਾਂਗੇ ਤੈਨੂੰ ਉੱਥੇ।
ਪਤਾ ਕਿੰਨੀ ਲਾਈਨ ਤੱਤੀ ਆ, ਮੈਂ ਕੱਦਾ ਪਿਆ ਗਾ ਉਰੇ।
ਤੂੰ ਇੱਥੇ ਕਰਨ ਕੀ ਆਇਆ ਸੀਗਾ ਤੂੰ?
ਮੈਂ ਲਾਈਨ ਤੇ ਪੈ ਗਿਆ ਸੀ, ਮੈਂ ਮਰਨ ਆਇਆ।
ਚੱਲ ਕੋਈ ਨਹੀਂ, ਘਰੇ ਜਾ ਕੇ ਦੇ ਦੂੰ ਫਿਰ ਪੈਸੇ ਤੈਨੂੰ ਮੈਂ ਹੈਂ।
ਨਾ ਦੇ ਦੇ, ਮੈਂ ਜਾਂਦਾ ਹੋਇਆ ਦੇ ਕੇ ਜਾਊਂ।
ਤੈਨੂੰ ਐ ਪਤਾ ਹੈਗਾ ਕਿੱਥੇ ਆ ਉਹ? ਫਿਰ ਦੱਸ ਤਾਂ ਦੇ ਪੁੱਤ ਬਣ ਕੇ ਹੈ।
ਆ ਪਤਾ ਮੈਂ। ਫਿਰ ਉਹਨੂੰ ਪੈਸੇ ਦੂੰਗਾ ਫੇਰ ਹੀ ਦੱਸੂ, ਫਿਰ ਤੂੰ ਪੈਸੇ ਨਹੀਂ ਦੇਣੇ ਜੇ ਮੈਂ ਪਹਿਲਾਂ ਹੀ ਦੱਸਤਾ।
ਲੈ ਮੇਰੇ ਕੋਲੇ ਤਾਂ ਹੁਣ ਆਹੀ ਰਹਿ ਗਏ ਸੀਗੇ, ਮੈਂ ਕਿਹਾ ਚੱਲ ਤੇਲ ਤੂਲ ਪਵਾ ਲਾਂਗੇ ਹੈ।
ਚੱਲ ਕੋਈ ਨੀ, ਤੇਲ ਤੂੰ ਘਰੋਂ ਪਵਾ ਲਈ।
ਤੇ
ਥੋੜੇ ਜੀ ਯਾਰ। ਚੱਲ ਕੋਈ ਨੀ।
ਹੋਰ ਹੁਣ 4-800 ਰੁਪਿਆ ਹੋ ਗਿਆ ਤੇਰੇ ਕੋਲੇ, 900 ਹੈ।
ਹਾਂ, ਮੈਂ 500 ਉਹਨੂੰ ਦੇ ਦੂੰ, ਕੋਈ ਨੀ।
ਤੇ ਹੁਣ ਫਿਰ ਮੈਨੂੰ ਐਂ ਤਾਂ ਦੱਸ, ਆ ਜਾ ਚੱਲ ਉੱਥੇ ਜਾ ਕੇ ਨਾ ਸਾਵੇਂ ਚੱਲ ਕੇ ਦੱਸ ਤੇ ਕੀ ਉਹ ਹੋ ਗਿਆ ਤੀ, ਫਿਰ ਤੈਨੂੰ ਕਿਹਨੇ ਦੱਸੀ ਉਹ ਗੱਲਬਾਤ ਹੈ?
ਮੈਂ ਪਤਾ, ਮੈਂ ਬੰਦੇ ਲਵੇ ਗਿਆ ਸੀਗਾ, ਉਹਨੇ ਮੈਨੂੰ ਦੱਸਿਆ, ਕਹਿੰਦਾ ਤੁਹਾਡੇ ਵਾਲਾ ਦਾ।
ਇੱਥੇ ਖੜ ਜਾ ਸਾਵੇਂ। ਆਏ ਹਾਏ ਹਾਏ, ਗਰਮੀ ਵੀ ਬਾਹਲੀ ਆ, ਤੱਤੀਆਂ ਲੈਣਾ ਤੇ ਦੱਸ ਤੂੰ ਕੀ ਕਰਦਾ ਸੀਗਾ ਹੈ? ਤੇਰੇ ਬਿਨਾ ਮੇਰਾ ਕੀ ਬਣਦਾ?
ਤੂੰ ਮੈਨੂੰ ਲੈਣ ਆਇਆ?
ਆ ਹੁਣ ਹੋਰ ਕੌਣ ਲੈਣ ਆਇਆ ਤੈਨੂੰ?
ਤੂੰ ਤਾਂ ਸਿੱਧਾ ਲੰਘ ਗਿਆ ਸੀਗਾ।
ਉਹ ਹੁਣ ਦੇਖਦੇ ਆਏ ਆ ਹੌਲੀ ਹੌਲੀ, ਹੁਣ ਸਾਨੂੰ ਦਿਸੀ ਨਹੀਂ, ਤੂੰ ਤਾਂ ਸਾਹਮਣੇ ਤਾਂ ਖੜੀ ਜਾਂਦਾ। ਅੱਛਾ ਫਿਰ ਕੀ ਕੀ ਮੈਨੂੰ ਇਹ ਦੱਸੀ ਵੀ ਉਹਦਾ ਕਿਵੇਂ ਉਹ ਹੈ?
ਉਹਦੀ ਪੇਮੈਂਟ ਹੋ ਜਾਣ ਦੇ, ਮੈਂ ਤੈਨੂੰ ਦੱਸੂਗਾ।
ਹੁਣ ਤੈਨੂੰ 500 ਰੁਪਇਆ ਵੀ ਦੇਤਾ, ਹੋਰ ਪੇਮੈਂਟ ਕਿਹੜੀ ਕਹਿਣਾ ਤੂੰ?
ਉਹ ਦੁਬਈ ਗਿਆ ਹੋਇਆ।
ਦੁਬਈ ਵਗ ਗਿਆ ਉਹ?
ਹੂੰ।
ਤੈਨੂੰ ਕਿਹਨੇ ਦੱਸਿਆ?
ਉਹ ਜਿਹਦੇ ਨਾਲ ਗਿਆ ਤੀ ਵੀਜ਼ਾ ਲਵਾਉਣ, ਮੈਨੂੰ ਉਹਨੇ ਦੱਸਿਆ ਗਾ।
ਉਹੀ ਭਕਾਈ ਮਾਰਤੀ ਹੋਣੀ ਕਿਸੇ ਨੇ।
ਲੈ ਯਾਰ, ਇੱਕ ਤਾਂ ਹੁਣ ਅਗਲੇ ਤੋਂ ਪੈਸੇ ਦੇ ਕੇ ਖਬਰ ਕਢਾਈ ਆ, ਹੁਣ ਝੂਠ ਥੋੜੀ ਬੋਲੂਗਾ।
ਪੱਕੀ ਗੱਲ ਹੈ ਇਹ?
ਹਾਂ, ਪੱਕੀ ਗੱਲ ਆ, ਉਹ ਤਾਂ ਦੁਬਈ ਗਿਆ ਹੋਇਆ ਗਾ।
ਓਹੋ ਚੱਲ ਕਿਤੇ ਵਗਤ ਆ ਗਿਆ, ਮੈਨੂੰ ਤਾਂ ਉਹਦੀ ਵੀ ਬਾਹਲੀ ਫਿਕਰ ਸੀਗੀ ਉਹਨੂੰ।
ਉਹ ਕਹਿੰਦਾ ਉਹਨੂੰ ਅਜੇ ਹਫ਼ਤੇ ਤੇ ਇੱਕ ਸਿੰਮ ਮਿਲੂਗਾ, ਫੇਰ ਫੋਨ ਕਰੂ ਤੁਹਾਨੂੰ।
ਉਹ ਲਾਬੇ ਆ ਜਾ ਓਏ।
ਤੈਨੂੰ ਤਾਂ ਐਂ ਲੱਗਦਾ ਰਹਿੰਦਾ ਵੀ ਮੈਂ ਕੰਮ ਹੀ ਨਹੀਂ ਕਰਦਾ।
ਅੱਛਾ ਤੈਨੂੰ ਪਤਾ ਨਾ ਵੀ ਤਾਂ ਤੂੰ ਬਾਹਲੀ ਵਧੀਆ ਪੱਕੀ ਖਬਰ ਹੈ ਨਾ ਲਾਭਿਆ।
ਹਾਂ।
ਹਾਂ ਇੱਕ ਹੋਰ ਭਾਈ ਚੰਗੀ ਖਬਰ ਹੈ, ਹੈਂ ਪਤਾ ਲੱਗ ਗਿਆ ਆਪਣੇ ਵਾਲੇ ਸ਼ੋਰ ਜੇ ਦਾ, ਕਹਿੰਦਾ ਦੁਬਈ ਵਗ ਗਿਆ।
ਆ ਦੇ ਦੇ
ਆ ਦੇ ਦੇ ਇਹਨੂੰ, ਮੂੰਹ ਮਾਂ ਪੂੰਝ ਲੂਗਾ। ਧੁੱਪ ਵਾਲੀ ਹੈ, ਗਰਮੀ ਵਾਲੀ ਹੈ।
ਕਿਵੇਂ ਪਤਾ ਲੱਗਿਆ ਫਿਰ?
ਆ ਦੇ ਦੱਸਦਾ ਇਹ। ਚੱਲ ਬੈਠ ਹੁਣ ਆ ਚੱਲੀਏ ਘਰੇ।
ਉਹ ਕਿੱਥੇ ਗਿਆ ਐਂ ਤਾਂ ਕੋਈ ਦੱਸ ਦੋ।
ਦੁਬਈ ਵਗ ਗਿਆ ਦੁਬਈ।
ਦੁਬਈ ਗਿਆ ਹੋਇਆ ਉਹ, ਹਫ਼ਤੇ ਨੂੰ ਕਰੂ ਫੋਨ।
ਦੁਬਈ?
ਹਾਂ ਉਹ
ਨਾਲੇ ਮੈਨੂੰ ਸ਼ਾਮ ਦੇ ਕੁਲਚਿਆਂ ਵਾਲੇ ਦੇ ਲਾ ਦੇ।
ਲੈ ਇਹਨੂੰ ਸਿਆਮ ਦੇ ਕੁਲਚੇ ਖਵਾ ਦੋ ਪਹਿਲਾਂ। ਤੂੰ ਦੱਸ ਇਹੋ ਜਿਹੇ ਕੰਮ ਕਿਉਂ ਕਰਦਾ ਹੁੰਨਾ?
ਉਹ ਖਵਾ।
ਓਏ ਦੁਬਈ ਉਹ ਕਿਵੇਂ ਭੱਗ ਗਿਆ ਪਤੰਦਰਾ?
ਧੁੱਪੇ ਮੱਚ ਗਿਆ ਜਵਾਕ।
ਤੂੰ ਦੱਸ ਕਰਨ ਕੀ ਇੱਥੇ ਆਇਆ ਸੀ, ਧੱਕੇ ਖਾਣ ਆਇਆ ਸੀਗਾ? ਮਾੜੀ ਜਿਹੀ ਗੱਲ ਪਿੱਛੇ।
ਓਹੋ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਸਾਡੀ ਸਪੋਰਟ ਕਰਦੇ ਹੋ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਜਿਹੜੀ ਹੋਰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਬਹੁਤ ਵੀਡੀਓ ਹੋ ਗਈਆਂ ਨਾ, ਸਾਡੇ ਤੋਂ ਕਮੈਂਟ ਬੋਲੇ ਨਹੀਂ ਗਏ, ਤੇ ਅੱਜ ਅਸੀਂ ਕਮੈਂਟ ਬੋਲ ਦਿਆਂਗੇ। ਹਾਲਾਂ ਤਾਂ ਇੰਨੇ ਕਮੈਂਟ ਹੋ ਚੁੱਕੇ ਨੇ ਕਿ ਨਾਂ ਲੈਣਾ ਸਾਰਿਆਂ ਦਾ ਪੋਸੀਬਲ ਨਹੀਂ, ਪਰ ਜਿੰਨੇ ਅਸੀਂ ਹੋ ਸਕੇ ਇਸ ਵੀਡੀਓ 'ਚ ਕਵਰ ਕਰਾਂਗੇ।
ਤੇ ਜਿਹੜੇ ਮੇਰੇ ਵੀਰ ਰਹਿ ਗਏ ਨੇ, ਉਹ ਅੱਗੇ ਕਮੈਂਟ ਕਰ ਦੇਣ, ਆਪਾਂ ਅਗਲੀ ਵੀਡੀਓ 'ਚ ਬੋਲ ਦੇਵਾਂਗੇ ਉਹਨਾਂ ਦੇ ਨਾਮ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕੁਝ ਕੁ ਨਾਮ ਜਿਹੜੇ ਆਪਾਂ ਨੂੰ ਪਿਛਲੀਆਂ ਵੀਡੀਓ ਤੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ। ਹਰਜੀਤ ਸਿੰਘ, ਇਹਨਾਂ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ। PB11 funny ਜੱਟੀ, ਤਾਰੀ ਝੱਬਰ, ਜੈ ਜਗਪਾਲ, ਇਹ ਬਾਈ ਬਹੁਤ ਹਰ ਵੀਡੀਓ ਤੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਅੱਗੇ ਆਪਣੇ ਆ ਜਾਂਦੇ ਨੇ, ਇਸ ਤੋਂ ਅੱਗੇ ਰੀਤਿੰਦਰ ਕੌਰ ਤੇ ਜਸਪ੍ਰੀਤ ਢਿੱਲੋਂ, ਚਮਕੌਰ ਸਿੰਘ, ਸਰਾਂ 4K studio, Balahar Singh, JS ਪੰਚ ਕਾਲੇ ਕੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨ। ਪ੍ਰੀਤ ਗਿੱਲ, ਇਹਨਾਂ ਦਾ ਵੀ ਧੰਨਵਾਦ। ਇੱਕ ਊਸ਼ਾ ਕੌਰ ਜੀ ਨੇ, ਇਹ ਵੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਹਰ ਵੀਡੀਓ ਤੇ ਕਮੈਂਟ ਕਰਦੇ ਨੇ। ਰੇਸ਼ਮ ਸਿੰਘ, ਜਰਨੈਲ ਔਲਖ, ਗੁਰਦੀਪ, ਤਾਰੀ ਝੱਬਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਨਾਲ ਹੋਰ ਵੀ ਬਹੁਤ ਨੇ, ਰਸ਼ਦੀਪ ਕੌਰ, ਸੁਸ਼ੀਲ ਬਰੀ, ਸ਼ੈਰੀ ਧਾਲੀਵਾਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਮੇਰੇ ਵੀਰ ਦਾ ਨਾਂ ਰਹਿ ਗਿਆ ਨਾ, ਉਹ ਗੁੱਸਾ ਨਾ ਕਰਿਓ, ਇਸ ਵਾਰ ਫਿਰ ਕਮੈਂਟ ਕਰ ਦਿਓ ਤੇ ਆਪਾਂ ਅਗਲੀ ਵੀਡੀਓ 'ਚ ਫਿਰ ਸਾਰਿਆਂ ਦੇ ਨਾਂ ਬੋਲਾਂਗੇ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹੋ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਬਾਈਆਂ ਨੂੰ ਬੇਨਤੀ ਆ ਵੀ ਇਹ ਵੀਡੀਓ ਦੇ ਇੱਥੇ ਤੱਕ ਆ ਚੁੱਕੇ ਹੋ ਤਾਂ ਸਬਸਕ੍ਰਾਈਬ ਵੀ ਕਰਕੇ ਜਾਇਓ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜਾ ਕਰੈਕਟਰ ਆ ਜਿਹੜਾ ਤੁਹਾਨੂੰ ਪਸੰਦ ਆਗਾ, ਤੁਹਾਨੂੰ ਵਧੀਆ ਲੱਗਦਾ ਨਾ, ਉਹਦੇ ਬਾਰੇ ਸਾਨੂੰ ਜ਼ਰੂਰ ਲਿਖਿਓ ਕਮੈਂਟ 'ਚ, ਤਾਂ ਕਿ ਜੋ ਬੰਦਾ ਮਿਹਨਤ ਕਰਦਾ ਉਹਨੂੰ ਪਤਾ ਲੱਗ ਸਕੇ ਵੀ ਲੋਕਾਂ ਨੂੰ ਉਹਨਾਂ ਦੀ ਮਿਹਨਤ ਕਿਵੇਂ ਲੱਗ ਰਹੀ ਆ। ਸੋ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।